ਤੁਸੀਂ ਸੁਣਿਆ ਹੋਵੇਗਾ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਸੇਮ ਸਾਈ ਓਵਰਸੀਜ਼ ਕਹਿ ਰਿਹਾ, ਪਹਿਲੇ ਵੀਜ਼ਾ ਲਵੋ ਫਿਰ ਪੇਮੈਂਟ ਦਵੋ। ਸੋ ਤੁਹਾਨੂੰ ਬਹੁਤ ਅੱਛੀ ਫੈਸਿਲਿਟੀਜ਼ ਤਾਂ ਬਹੁਤ ਕੰਪਨੀਆਂ ਦੇ ਰਹੀਆਂ ਹੋਣਗੀਆਂ, ਲੇਕਿਨ ਜੋ ਸਾਈ ਓਵਰਸੀਜ਼ ਤੁਹਾਨੂੰ ਦੇ ਰਿਹਾ ਹੈ ਕਿ ਓਨੀ ਹੀ ਪੇਮੈਂਟ ਸੁਪਰ ਪੈਕੇਜ ਵਿੱਚ ਅਪਲਾਈ ਕਰੋ, ਲੇਕਿਨ ਓਨੀ ਹੀ ਪੇਮੈਂਟ ਕਰੋ ਜਿੰਨੀ ਤੁਹਾਡੀ ਐਕਚੁਅਲੀ 'ਚ ਖਰਚਾ ਆਏਗਾ। ਸੋ ਇਹ ਅਪਰਚੂਨਿਟੀਜ਼ ਹਜ਼ਾਰਾਂ ਬੱਚੇ ਅਪਲਾਈ ਕਰ ਰਹੇ ਨੇ, ਬਹੁਤ ਅੱਛਾ ਬੈਨੀਫਿਟ ਲੈ ਰਹੇ ਨੇ। ਸੋ ਉਹ ਬੱਚਿਆਂ ਦੇ ਪੇਰੈਂਟਸ ਵਾਸਤੇ ਬਹੁਤ ਅੱਛੀ ਆਪਸ਼ਨ ਹੈ ਜਿਹੜੇ ਘਬਰਾਉਂਦੇ ਨੇ ਏਜੰਟਸ ਦੇ ਨਾਮ ਤੋਂ। ਇੱਕ ਏਜੰਟ ਦਾ ਨਾਮ ਹੀ ਐਸਾ ਜਿੱਥੋਂ ਸੁਣ ਕੇ ਕਈ ਵਾਰੀ ਪੇਰੈਂਟਸ ਨੂੰ ਲੱਗਦਾ ਹੈ ਕਿ ਨਹੀਂ, ਏਜੰਟ ਤੋਂ ਜਾ ਕੇ, ਕੰਸਲਟੈਂਟ ਤੋਂ ਜਾ ਕੇ ਅਪਲਾਈ ਕਰਾਂਗੇ, ਵੀਜ਼ਾ ਨਹੀਂ ਆਇਆ ਤਾਂ ਲੱਖਾਂ ਰੁਪਏ ਦਾ ਪੱਕਾ ਦੇ ਪੱਕਾ ਖਰਾਬ ਹੋਣਾ ਗਰੰਟਡ ਹੈ। ਲੇਕਿਨ ਸਾਈ ਓਵਰਸੀਜ਼ ਉਹ ਸਾਰੇ ਪੇਰੈਂਟਸ ਦੀ ਬਾਂਹ ਪਕੜ ਰਿਹਾ ਜਿਨ੍ਹਾਂ ਨੂੰ ਡਰ ਲੱਗਦਾ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੇ ਕਿ ਅਗਰ ਵੀਜ਼ਾ ਨਹੀਂ ਆਇਆ ਤੇ ਸਾਡਾ ਲੱਖਾਂ ਰੁਪਏ ਖਰਾਬ ਹੋਏਗਾ। ਸੋ ਇੱਕ ਸਿੰਗਲ ਪੈਨੀ ਵੀ ਤੁਹਾਡੀ ਖਰਾਬ ਨਹੀਂ ਹੋਣ ਦਿਆਂਗੇ। ਸੋ ਸੋਚ ਹੀ ਰਹੇ ਹੋ, ਫੋਨ ਚੱਕੋ ਤੇ ਡਾਇਲ ਕਰੋ 96045 96045।